ਹਰ ਰੋਜ਼ ਬਹੁਤ ਸਿਮਰਨ ਵੀ ਕਰਦੇ ਆਂ, ਪਾਠ ਪੂਜਾ ਵੀ ਕਰਦੇ ਆਂ, ਘਰ ਦੇ ਵਿੱਚ ਮਿਲ ਕੇ ਵੀ ਰਹਿਣੇ ਆ, ਕਮਾਈ ਵੀ ਬਹੁਤ ਕਰਦੇ ਆ, ਮਿਹਨਤ ਦਿਨ ਰਾਤ ਕਰਦੇ ਆ, ਪਰ ਘਰ ਦੇ ਵਿੱਚ ਕਲੇਸ਼, ਲੜਾਈ ਝਗੜਾ, ਹਰ ਟਾਈਮ ਮਨ ਬੁਝਿਆ ਬੁਝਿਆ, ਇੱਕ ਦੂਜੇ ਨੂੰ ਇਦਾਂ ਹੁੰਦਾ ਵੀ ਦੇਖੀਏ ਵੀ ਨਾ। ਜਦੋਂ ਘਰ ਦੇ ਅੰਦਰ ਐਂਟਰ ਹੁੰਨੇ ਆ ਨਾ, ਉਦੋਂ ਲੱਗਦਾ ਵੀ ਕਿ ਬਸ ਵਾਪਸ ਮੁੜ ਜਾਈਏ, ਜਿਵੇਂ ਇੱਕ ਜੇਲ੍ਹ ਦੇ ਵਿੱਚ ਆਪਾਂ ਹਨਾ ਆ ਰਹੇ ਹੁੰਨੇ ਆ, ਇਸ ਤਰੀਕੇ ਦੀ ਕਈ ਵਾਰੀ ਫੀਲਿੰਗ ਆਉਣ ਲੱਗ ਜਾਂਦੀ ਹੈ। ਕਿਉਂਕਿ ਇੱਕ ਤਾਂ ਅੱਜ ਕੱਲ੍ਹ ਆਪਾਂ ਇੰਨੇ ਜ਼ਿਆਦੇ ਆਪਣੇ ਆਪ ਨੂੰ ਬਿਜ਼ੀ ਕਰ ਲਿਆ, ਆਪਣੇ ਆਪ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਹੜੀਆਂ ਕਿ ਤਮੰਨਾਵਾਂ ਨੇ, ਇੰਨੀਆਂ ਵਧਾ ਲਈਆਂ, ਉਹਨਾਂ ਦੇ ਵਿੱਚ ਹੀ ਆਪਾਂ ਖੱਚਤ ਹੋ ਕੇ ਬਿਮਾਰੀਆਂ, ਸਵੇਰੇ ਉੱਠਦੇ ਸਾਰ ਪਹਿਲਾਂ ਤੇਜ਼ਾਬ ਦੀ ਗੋਲੀ, ਫਿਰ ਦਰਦ ਦੀ ਗੋਲੀ, ਫਿਰ ਕਈ ਵਾਰੀ ਹੁੰਦਾ ਵੀ ਹਾਂ ਬੀਪੀ ਘਟ ਗਿਆ, ਕਦੇ ਬੀਪੀ ਵੱਧ ਗਿਆ, ਕਦੇ ਸਿਰ ਦਰਦ ਹੋ ਰਿਹਾ, ਵੀ ਇਹਨਾਂ ਚੀਜ਼ਾਂ 'ਚ ਆਪਾਂ ਇੰਨੇ ਉਲਝ ਗਏ ਹਾਂ ਕਿ ਆਪਣੇ ਆਪ ਨੂੰ ਵੀ ਭੁੱਲ ਗਏ ਹਾਂ ਵੀ ਜ਼ਿੰਦਗੀ ਹੈ ਵੀ ਕੀ ਚੀਜ਼ ਹੈ। ਕਈ ਵਾਰੀ ਤਾਂ ਇਦਾਂ ਲੱਗਦਾ ਵੀ ਰੱਬਾ ਤੂੰ ਦੁਨੀਆ ਤੇ ਤੋਰਿਆ ਕਿਉਂ ਸੀਗਾ ਨਾ, ਕਿ ਇਹੀ ਝੰਜਟਾਂ ਵਾਸਤੇ ਤੋਰਿਆ ਸੀਗਾ। ਇਹ ਵੀ ਨਹੀਂ ਪਤਾ ਵੀ ਮੇਰੀ ਲਾਈਫ ਹੈ ਕੀ ਹੈ। ਆਓ ਇਸ ਬਾਰੇ ਆਪਾਂ ਅੱਜ ਜਾਣਦੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰਾਂ ਨੂੰ ਖੁਸ਼ੀਆਂ ਖੇੜੇ ਅਤੇ ਤੁਹਾਡੇ ਜੋ ਵੀ ਦੁੱਖ ਤਕਲੀਫ ਨੇ ਉਹਨਾਂ ਨੂੰ ਖਤਮ ਕਰਕੇ ਆਪਣੇ ਚਰਨਾਂ ਦਾ ਪਿਆਰ ਤੇ ਇਤਫਾਕ ਬਖਸ਼ਣ। ਦੇਖੋ, ਮੈਂ ਅਕਸਰ ਭੈਣਾਂ ਨੂੰ ਕਹਿੰਦੀ ਹੁੰਦੀ ਕਿ ਤੁਹਾਡੇ ਘਰ ਦੀ ਜਿਹੜੀ ਵੀ ਹੈ ਨਾ, ਕਹਿੰਦੇ ਹੁੰਦੇ ਨੇ ਉੱਨਤੀ ਹੈ ਨਾ, ਬਰਕਤ ਹੈਗੀ, ਉਹ ਘਰ ਦੀ ਲਕਸ਼ਮੀ ਤੋਂ ਹੀ ਸ਼ੁਰੂ ਹੁੰਦੀ ਹੈ। ਔਰਤ ਨੂੰ, ਲੜਕੀ ਨੂੰ ਘਰ ਦੀ ਲਕਸ਼ਮੀ ਮੰਨਿਆ ਜਾਂਦਾ ਹੈ। ਜਦੋਂ ਪੇਕੇ ਘਰ ਇੱਕ ਲੜਕੀ ਹੁੰਦੀ ਹੈ ਨਾ, ਆਪਾਂ ਕਹਿੰਦੇ ਵੀ ਮੇਰੀ ਧੀ ਹੈ, ਇੱਕ ਲਕਸ਼ਮੀ ਦਾ ਰੂਪ ਆ। ਪਰ ਉਹੀ ਧੀ ਜਦੋਂ ਕਿਸੇ ਬਗਾਨੇ ਘਰੇ ਚਲੀ ਜਾਂਦੀ ਹੈ, ਉਸ ਟਾਈਮ ਕਈ ਪਰਿਵਾਰ ਇਦਾਂ ਦੇ ਨੇਗੇ ਕਿ ਜਿਹੜੇ ਕਿ ਉਸ ਨੂੰ ਲਕਸ਼ਮੀ ਮੰਨਦੇ ਨੇ ਤੇ ਕਈ ਪਰਿਵਾਰ ਇਹੋ ਜਿਹੇ ਨੇ ਕਿ ਜਿਹੜੇ ਉਹਨੂੰ ਨੌਕਰਾਣੀ ਮੰਨਦੇ ਨੇ, ਕਿਉਂਕਿ ਬਸ ਉਹਨਾਂ ਨੂੰ ਇਹ ਹੁੰਦਾ, ਕਈ ਸਹੁਰਿਆਂ ਦਾ ਇਦਾਂ ਦਾ ਫਿਤਰਤ, ਇਦਾਂ ਦਾ ਦਿਮਾਗ ਹੁੰਦਾ ਨਾ ਕਿ ਉਹ ਬਸ ਉਸ ਲੜਕੀ ਨੂੰ ਬੇਗਾਨੀ ਹੀ ਸਮਝਦੇ ਨੇ। ਇਹ ਨਹੀਂ ਸਮਝਦੇ ਵੀ ਜਿਵੇਂ ਅਸੀਂ ਆਪਦਾ ਪੁੱਤ ਪਾਲਿਆ ਨਾ, ਆਪਦੇ ਪੁੱਤ ਦਾ ਸਭ ਕੁਝ ਕਰਦੇ, ਜਿਵੇਂ ਸਾਡਾ ਪੁੱਤ ਸਾਡੇ ਕੋਲੇ ਹੈਗਾ, ਇਹ ਸਾਰਾ ਕੁਝ ਛੱਡ ਕੇ ਦੇਖੋ ਇੱਕ ਔਰਤ ਨਾ ਆਪਣਾ ਇੱਥੋਂ ਤੱਕ ਕਿ ਆਪਦਾ ਮਾਂ-ਬਾਪ, ਆਪਦਾ ਵਜੂਦ, ਆਪਦਾ ਨਾਮ ਵੀ ਛੱਡ ਦਿੰਦੀ ਆ, ਕਿਉਂਕਿ ਸਰਨੇਮ ਲੱਗ ਜਾਂਦਾ ਪਿੱਛੇ। ਕਈ ਸਹੁਰੇ ਕਹਿੰਦੇ ਨੇ ਸਾਨੂੰ ਤੇਰਾ ਨਾਮ ਪਸੰਦ ਨਹੀਂ, ਅਸੀਂ ਆਹ ਨਾਮ ਰੱਖਣਾ। ਉਹ ਵਿਚਾਰੀ ਫੇਰ ਵੀ ਇੱਕ ਚੁੱਪ ਕਰ ਜਾਂਦੀ ਹੈ। ਫਿਰ ਚੁੱਪ ਕਰਨ ਵਾਲੀ ਕਹਿੰਦੇ ਹੁੰਦੇ ਨੇ, ਕਹਿੰਦੇ ਇੱਕ ਸਬਰ ਦੀ ਵੀ ਹੱਦ ਹੁੰਦੀ ਹੈ, ਇੱਕ ਇਨਸਾਨ ਕਦੋਂ ਤੱਕ ਚੁੱਪ ਕਰੇਗਾ। ਅਕਸਰ ਆਪਾਂ ਕਹਿ ਦਿੰਦੇ ਆ ਵੀ ਲੈ ਜਿੱਦਣ ਵਿਆਹ ਕੇ ਆਈ ਸੀ ਉਦਣ ਇਹ ਬੜੀ ਸਿਆਣੀ ਸੀ, ਬੜੀ ਹੈ ਨਾ ਚੁੱਪ ਚੁੱਪ ਰਹਿੰਦੀ ਸੀ, ਹੁਣ ਵੀ ਹੁਣ ਇਹਦੇ ਬੜੇ ਸਿੰਗ ਨਿਕਲੇ, ਹੁਣ ਬੜੀ ਤਿੱਖੀ ਹੈ, ਬੜੀ ਏਦਾਂ ਵੀ ਐ ਸੀ। ਉਹਨੂੰ ਦੇਖੋ ਸਹੁਰਿਆਂ ਪੇਕਿਆਂ ਤੋਂ ਉਹੀ ਜਿਹੀ ਆਈ ਸੀ, ਅੱਗੇ ਬਣਾਉਣ ਵਾਲੇ ਤੁਸੀਂ ਹੋ, ਕਿਉਂਕਿ ਉਹਦੇ ਮਾਂ-ਬਾਪ ਦੇ ਸੰਸਕਾਰ ਜਿਹੜੇ ਹੈਗੇ ਸੀ ਨਾ, ਉਹ ਲਾਵਾਂ ਫੇਰਿਆਂ ਤੱਕ ਹੀ ਹੁੰਦੇ ਨੇ। ਤੇ ਚਲੋ ਅੱਜ ਕੱਲ ਮਾਡਰਨ ਜ਼ਮਾਨੇ 'ਚ ਕਈ ਪਿੱਛੋਂ ਪੇਕੇ ਮਾਵਾਂ ਵੀ ਬਹੁਤ ਜ਼ਿਆਦਾ ਉਹ ਕਰਦੀਆਂ ਨੇ ਵੀ ਤੈਨੂੰ ਤੇਰੀ ਸੱਸ ਕਿਵੇਂ ਬੋਲ ਜੂ। ਕਈ ਸੱਸ ਸਹੁਰੇ ਇੰਨੇ ਚੰਗੇ ਹੁੰਦੇ ਨੇ ਤੇ ਲੜਕੀ ਇਦਾਂ ਦੀ ਆ ਜਾਂਦੀ ਹੈਗੀ ਹੈ ਨਾ ਜਿਹੜੀ ਕਿ ਸਾਰੇ ਘਰ ਨੂੰ ਬਰਬਾਦ ਕਰ ਦਿੰਦੀ ਹੈ। ਅੱਜ ਮੈਂ ਤੁਹਾਨੂੰ ਨਾ ਕੁਝ ਅਜਿਹੇ ਟਿਪਸ ਦੱਸੂੰਗੀ ਜਿਹੜੀਆਂ ਮੇਰੀਆਂ ਭੈਣਾਂ ਕਰਨ ਲੱਗ ਗਈਆਂ ਨਾ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਲੜਾਈ ਝਗੜਾ ਹੈਗਾ ਹੈਗਾ ਤੁਹਾਡਾ ਰੁਜ਼ਗਾਰ ਰੁਕਿਆ ਹੋਇਆ, ਤੁਹਾਡੇ ਘਰ ਵਿੱਚ ਬਰਕਤ ਨਹੀਂ, ਤੁਹਾਡੇ ਘਰ ਵਿੱਚ ਪੈਸਾ ਨਹੀਂ ਟਿਕਦਾ ਹੈਗਾ, ਵੀ ਮਿਹਨਤ ਕਰਦੇ ਹੋ ਨਾ। ਕਈ ਵਾਰੀ ਹੁੰਦਾ ਵੀ ਮੈਨੂੰ ਬਹੁਤ ਭੈਣਾਂ ਦੇ ਇਦਾਂ ਮੈਸੇਜ ਆਉਂਦੇ ਨੇ ਵੀ ਮੇਰੇ ਪਤੀ ਦੇ ਨਾ ਜਿਹੜੀ ਵੀ ਰੁਜ਼ਗਾਰ ਹੈ ਜਾਂ ਮੇਰੇ ਪਤੀ ਦਾ ਬਿਜ਼ਨਸ ਹੈ, ਮੇਰੇ ਪਤੀ ਦੀ ਜੌਬ ਹੈਗੀ, ਵੀ ਉਹ ਨਾ ਘਾਟੇ ਦੇ ਵਿੱਚ ਹੀ ਜਾਈ ਜਾਂਦੀ ਹੈ, ਵੀ ਸਾਡੇ ਘਰ ਦੇ ਵਿੱਚ ਨਾ ਐਦਾਂ ਲੱਗਦਾ ਵੀ ਜਿਵੇਂ ਕੋਈ ਚੀਜ਼ ਨੇ ਨਾ ਕਿਸੇ ਨੇ ਕੀਤਾ ਕਰਾਇਆ ਹੁੰਦਾ, ਵੀ ਇੱਕ ਬਰਕਤ ਜਿਹੀ ਰੁਕ ਗਈ ਆ। ਅੱਗੇ ਨਾ ਜਿਹੜੀਆਂ ਮਾਵਾਂ ਹੁੰਦੀਆਂ ਸੀਗੀਆਂ, ਤੁਸੀਂ ਅਕਸਰ ਸੁਣਿਆ ਹੋਣਾ ਹੈਗਾ, ਬਹੁਤ ਸਾਖੀਆਂ ਵੀ ਨੇ ਗੁਰੂ ਸਾਹਿਬ ਜੀ ਦੇ ਹਨਾ, ਆਪਣੇ ਸਿੱਖ ਧਰਮ ਦੇ ਵਿੱਚ ਵੀ ਨੇ, ਹਿੰਦੂ ਧਰਮ ਦੇ ਵਿੱਚ ਵੀ ਨੇ ਹਨਾ, ਕ੍ਰਿਸਚੀਅਨ ਧਰਮ, ਸਾਰੇ ਧਰਮਾਂ ਦੇ ਵਿੱਚ ਇਹ ਜੁੜੀਆਂ ਹੋਈਆਂ ਨੇ। ਅਗਰ ਤੁਸੀਂ ਥੋੜਾ ਜਿਹਾ ਨਾ ਇੱਧਰ ਨੂੰ ਦਿਮਾਗ ਲਾਓ, ਆਪਦੇ ਧਰਮ ਬਾਰੇ ਨਾ ਸੁਣੋ। ਜਦੋਂ ਨਾ ਅੱਗੇ ਪੁਰਾਣੇ ਸਮੇਂ ਦੇ ਵਿੱਚ ਮੈਂ ਖੁਦ ਦੇਖਿਆ, ਮੇਰੀ ਦਾਦੀ ਮਾਂ ਹੋ ਰਹੀ, ਮੰਮੀ ਹੋ ਰਹੀ ਹੈ ਨਾ, ਵੀ ਜਦੋਂ ਸਵੇਰੇ ਉੱਠਦੀਆਂ ਸੀ ਨਾ ਤਾਂ ਉਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰ ਕਰਦੀਆਂ ਸੀ, ਫੇਰ ਕਿਸੇ ਕੰਮਕਾਜ ਨੂੰ ਹੱਥ ਪਾਉਂਦੀਆਂ ਸੀ ਤੇ ਕੰਮਕਾਜ ਕਰਦੇ ਵੀ ਵਾਹਿਗੁਰੂ ਦਾ ਸਿਮਰਨ ਕਰਨਾ ਹਨਾ, ਕਿਉਂਕਿ ਉਹਨਾਂ ਦਾ ਵਿਚਾਰੀਆਂ ਦਾ ਕੰਮ ਚਾਹੇ ਹੁਣ ਆਪਣੇ ਕੋਲੇ ਨਾ ਮਸ਼ੀਨਰੀ ਹੈ ਬਹੁਤ ਸਾਰੀ, ਦੇਖੋ ਕੱਪੜੇ ਧੋਣ ਵਾਸਤੇ ਵੀ ਮਸ਼ੀਨਰੀ ਆ, ਰੋਟੀ ਬਣਾਉਣ ਵਾਸਤੇ ਵੀ ਆਪਣੇ ਕੋਲੇ ਗੈਸ ਹੈ, ਤੇ ਝਾੜੂ ਪੋਚਾ ਕਰਨਾ ਉਹਦੇ ਵਾਸਤੇ ਵੀ ਆਪਣੇ ਕੋਲੇ ਮੋਪ ਵਗੈਰਾ ਹਨਾ, ਸਾਰਾ ਕੁਝ ਇੱਕ ਫੈਸਿਲਿਟੀਆਂ ਤਾਂ ਹੈਗੀਆਂ ਨੇ, ਠੀਕ ਹੈ, ਕੰਮ ਚਾਹੇ ਜ਼ਿਆਦਾ ਵੱਧ ਗਏ ਨੇ ਹੁਣ, ਪਰ ਤੁਹਾਡੇ ਕੋਲ ਉਨੀਆਂ ਜਿਹੀਆਂ ਫੈਸਿਲਿਟੀਆਂ ਵੀ ਹੈਗੀਆਂ ਨੇ। ਉਹ ਵਿਚਾਰੀਆਂ ਸਾਰਾ ਦਿਨ ਚੁੱਲ੍ਹੇ ਤੇ ਮੱਚਦੀਆਂ ਰਹਿੰਦੀਆਂ, ਫਿਰ ਖੇਤ ਦੇ ਵਿੱਚ ਜਾਂਦੀਆਂ ਨਾ। ਮੈਂ ਇੱਕ ਜੱਟਾਂ ਦੀ ਧੀ ਆ, ਮੈਂ ਆਪਣੀ ਮਾਂ ਨੂੰ ਨਾ ਬਚਪਨ ਤੋਂ ਦੇਖਿਆ ਵੀ ਖੇਤ ਦੇ ਵਿੱਚ ਡੈਡੀ ਦੇ ਨਾਲ ਸਾਰਾ ਕੰਮ ਕਰਦਿਆਂ ਨੂੰ, ਤੇ ਮੈਂ ਹੁਣ ਚਾਹੇ ਦੇਖੋ ਮੇਰੇ ਫਾਦਰ ਇਨ ਲਾ ਵੀ ਜੌਬ ਕਰਦੇ ਸੀ, ਮੇਰੇ ਹਸਬੈਂਡ ਵੀ ਜੌਬ ਤੇ ਨੇ, ਮੈਂ ਖੁਦ ਇੱਕ ਬਿਜ਼ਨਸ ਕਰ ਰਹੀ ਹਾਂ ਤੇ ਮੈਂ ਅਲੱਗ ਤੋਂ ਵੀ ਪਤਾ ਨਹੀਂ ਵੀ ਮੈਂ ਕਿੰਨਾ ਕਿੰਨਾ ਉਹ ਕਰ ਰਹੀ ਹਾਂ ਨਾ, ਵੀ ਸਾਰੇ ਪਰਿਵਾਰ ਦਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਗੁਜ਼ਾਰਾ ਹੁੰਦਾ। ਪਰ ਮੈਨੂੰ ਪਾਪਾ ਨੂੰ ਦੇਖ ਕੇ, ਮੇਰੀ ਮਾਂ ਨੂੰ ਦੇਖ ਕੇ ਸ਼ੁਰੂ ਤੋਂ ਬਚਪਨ ਤੋਂ ਆਦਤ ਹੈਗੀ ਕਿ ਮੈਂ ਹਰੇਕ ਖੇਤੀ ਦਾ ਕੰਮ ਕਰਦੀ ਹਾਂ। ਖੇਤੀ ਦਾ ਹੋਇਆ, ਡੰਗਰਾਂ ਦਾ ਹੋਇਆ, ਘਰ ਦਾ ਹੋਇਆ, ਬੱਚਿਆਂ ਨੂੰ ਪੜ੍ਹਾਉਣਾ ਹੋਇਆ, ਪਰਿਵਾਰ ਦਾ ਸਾਰੀ ਰੋਟੀ ਪਾਣੀ ਜੋ ਵੀ ਪਤੀ ਜੀ ਦੇ ਹਨਾ, ਜੋ ਜਿੰਨਾ ਵੀ ਲਾ ਲਓ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਤੇ। ਇਸੇ ਲਈ ਮੈਂ ਨਾ ਥੋੜੀ ਜਿਹੀ ਬਿਜੀ ਰਹਿਣ ਕਰਕੇ ਮੈਂ ਤੁਹਾਡੇ ਭੈਣ ਭਰਾਵਾਂ ਦੇ ਕਮੈਂਟਾਂ ਨੂੰ ਥੋੜਾ ਜਿਹਾ ਘੱਟ ਜਵਾਬ ਦੇ ਪਾਉਣੀ, ਕਿਉਂਕਿ ਮੈਂ ਆਪਣੀ ਗੁੜੀਆ ਵੱਲ ਥੋੜਾ ਜਿਹਾ ਜ਼ਿਆਦਾ ਧਿਆਨ ਦੇ ਰਹੀ ਹਾਂ, ਕਿਉਂਕਿ ਉਹਦਾ ਫਿਊਚਰ ਦਾ ਹੁਣ ਟਾਈਮ ਹੈਗਾ, ਇਸ ਕਰਕੇ ਮੈਂ ਥੋੜੀ ਜਿਹੀ ਬਿਜੀ ਚੱਲ ਰਹੀ ਹਾਂ। ਅੱਜ ਜੋ ਮੈਂ ਕਰਦੀ ਹਾਂ, ਅੱਜ ਮੈਂ ਤੁਹਾਨੂੰ ਉਹੀ ਦੱਸੂੰਗੀ। ਜਿਹੜੀਆਂ ਭੈਣਾਂ ਨੇ ਇਸ ਚੀਜ਼ ਨੂੰ ਕਰਿਆ ਨਾ, ਉਹਨਾਂ ਨੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਤਰੱਕੀ ਹੀ ਪਾਈ ਹੈ, ਹੋਰ ਕੁਝ ਨਹੀਂ। ਸਭ ਤੋਂ ਪਹਿਲੀ ਗੱਲ, ਸਵੇਰੇ ਉੱਠਣ ਸਾਰ ਤੁਸੀਂ ਨੇ ਵਾਹਿਗੁਰੂ ਜੀ ਦਾ ਸ਼ੁਕਰ ਕਰਨਾ ਹੈ ਕਿ ਵਾਹਿਗੁਰੂ ਜੀ ਰਾਤ ਲੰਘੀ ਹੈ, ਸੁੱਖਾਂ ਆਨੰਦਾਂ ਆਨੰਦਾਂ ਦੀ ਬਤੀਤ ਕਰਵਾਈ ਹੈ ਤੇ ਦਿਨ ਚੜ੍ਹਿਆ। ਪਿਤਾ ਜੀ, ਆਪਣਾ ਮਿਹਰ ਭਰਿਆ ਹੱਥ ਸਾਰੇ ਪਰਿਵਾਰ ਤੇ ਰੱਖਣਾ, ਇਸ ਬੱਚੀ ਤੇ ਰੱਖਣਾ, ਕੋਈ ਵੀ ਗਲਤ ਕੰਮ ਨਾ ਕਰਾਉਣਾ, ਹਰ ਇੱਕ ਪਾਪ ਤੋਂ, ਹਰ ਇੱਕ ਵਿਘਨ ਤੋਂ ਬਚਾਉਣਾ ਤੇ ਮੇਰੇ ਪਰਿਵਾਰ ਦੀ ਬੁੱਧੀ ਨੂੰ ਬਖਸ਼ ਲਓ, ਕਿਰਪਾ ਕਰੋ, ਉਹਨਾਂ ਦੀ ਬੁੱਧੀ ਬਦਲ ਦਿਓ ਪਿਤਾ ਜੀ। ਸਾਰਿਆਂ ਨੂੰ ਪਿਆਰ ਦੇ ਨਾਲ, ਇਤਫਾਕ ਦੇ ਨਾਲ, ਗੁਰਸਿੱਖੀ ਦੇ ਨਾਲ ਰਹਿਣ ਦਾ ਬਲ ਬਖਸ਼ਣਾ। ਉਸ ਤੋਂ ਬਾਅਦ ਦੇਖੋ, ਤੁਸੀਂ ਆਪਦਾ ਚਾਹ ਪਾਣੀ ਪੀਂਦੇ ਹੋ, ਉਸ ਟਾਈਮ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੀ ਚਲੋ ਨਾ, ਕਿਉਂਕਿ ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਜੋ ਤੁਹਾਡਾ ਹੱਥ ਦਾ ਬਣਾਇਆ ਹੋਇਆ ਭੋਜਨ, ਤੁਸੀਂ ਦੇਖੋ ਲੰਗਰ ਦਾ ਜਦੋਂ ਪ੍ਰਸ਼ਾਦਾ ਪਕਦੇ ਆ, ਆਪਣੇ ਮੂੰਹ ਚੋਂ ਆਟੋਮੈਟਿਕਲੀ ਵਾਹਿਗੁਰੂ ਨਿਕਲਦਾ, ਠੀਕ ਹੈ ਨਾ? ਜਦੋਂ ਆਪਾਂ ਕਿਤੇ ਆਪਣਾ ਪੂਜਾ ਰੂਮ ਬਣਾਇਆ ਹੁੰਦਾ ਹੈਗਾ ਜਾਂ ਆਪਣੇ ਕਿਤੇ ਜੋਤ ਧੂਫ ਕਰਦੇ, ਉੱਥੇ ਜਾਂਦੇ, ਉੱਥੇ ਆਟੋਮੈਟਿਕਲੀ ਵਾਹਿਗੁਰੂ ਨਿਕਲਦਾ। ਤੁਸੀਂ ਨਾ ਕਦੇ ਅਜਿਹੇ ਘਰ ਦਾ ਭੋਜਨ, ਜਿਹੜੇ ਕਿ ਨਾਮ ਸਿਮਰਨ ਕਰਦੇ ਨੇ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੈ, ਉਹ ਨਾ ਕਿਸੇ ਅਜਿਹੇ ਘਰ ਦਾ ਭੋਜਨ ਕਰਿਆ ਹੋਣ ਜਿੱਥੇ ਕਿ ਦੋ ਨੰਬਰ ਦੀ ਕਮਾਈ ਆਉਂਦੀ ਹੋਵੇ ਜਾਂ ਘਰ ਦੇ ਵਿੱਚ ਨਸ਼ਾ ਵਗੈਰਾ ਇਦਾਂ ਦੀਆਂ ਚੀਜ਼ਾਂ ਆਉਂਦੀਆਂ ਹੋਣ। ਤਾਂ ਦੇਖੋ, ਜਿਹੜੇ ਮੈਂ ਉਹੀ ਕਹਿ ਰਹੀ ਵੀ ਜਿਹੜੇ ਸਿਮਰਨ ਕਰਦੇ ਆ, ਤੁਸੀਂ ਆਮ ਲੋਕ, ਆਮ ਨੂੰ ਵੀ ਕਈ ਨੂੰ ਹੋ ਜਾਂਦਾ ਵੀ ਦੂਸਰੇ ਘਰ ਦਾ ਭੋਜਨ ਕਰਕੇ ਨਾ ਛਕ ਕੇ ਪ੍ਰਸ਼ਾਦਾ, ਤਾਂ ਨਾ ਕਈ ਵਾਰੀ ਤਾਂ ਉਹਨਾਂ ਨੂੰ ਮਨ ਘਬਰਾਉਣ ਲੱਗ ਜਾਂਦਾ, ਗੁੱਸਾ ਆਉਣ ਲੱਗ ਜਾਂਦਾ ਹੈਗਾ ਤੇ ਜਿਵੇਂ ਬਦਹਜਮੀ ਵੀ ਹੈ ਨਾ, ਵੀ ਇਦਾਂ ਦੀਆਂ ਚੀਜ਼ਾਂ ਹੋ ਜਾਂਦੀਆਂ ਨੇ। ਇਹਦਾ ਕਾਰਨ ਇਹੀ ਹੁੰਦਾ ਕਿ ਉਸ ਘਰ ਦੇ ਵਿੱਚ ਜਿਹੜਾ ਭੋਜਨ ਬਣਦਾ ਹੈ ਤੇ ਜਿਹੜਾ ਇਨਸਾਨ ਉਸ ਘਰ ਦਾ ਭੋਜਨ ਛਕਿਆ, ਉਸਦੇ ਜੀਵਨ ਦੇ ਵਿੱਚ ਬਹੁਤ ਅੰਤਰ ਹੈ। ਉਸ ਤੋਂ ਬਾਅਦ ਕਰਨਾ ਕੀ ਹੈ ਭੈਣਾਂ ਨੇ? ਦੇਖੋ, ਸਵੇਰੇ ਉੱਠ ਕੇ ਪਹਿਲਾਂ ਤਾਂ ਇਹ ਗੱਲ ਤੁਸੀਂ ਜ਼ਰੂਰ ਕਹਿਣੀ ਆ। ਉਸ ਤੋਂ ਬਾਅਦ ਜਿਵੇਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੋ? ਦੇਖੋ, ਆਪਾਂ ਨੂੰ ਹੁੰਦਾ ਵੀ ਆਪਣੇ ਘਰ ਦੀ ਸਫਾਈ ਕਰਨੀ, ਆਪਣੇ ਝਾੜੂ ਪੋਚਾ ਕਰਨਾ। ਆਪਦੀ ਨਿਤਨੇਮ ਬਣਾਓ ਕਿ ਘੱਟੋ ਘੱਟ ਤੁਸੀਂ ਨਾ ਮਹੀਨਾ ਦੋ ਮਹੀਨੇ ਚੀਜ਼ ਨੂੰ ਕਰਕੇ ਦੇਖਿਓ। ਨਾਲੇ ਤਾਂ ਤੁਸੀਂ ਜਿਹੜਾ ਡਿਪਰੈਸ਼ਨ 'ਚ ਰਹਿੰਦੇ ਹੋ, ਟੈਨਸ਼ਨ 'ਚ ਰਹਿੰਦੇ ਹੋ, ਹਰ ਟਾਈਮ ਐ ਲੱਗਦਾ ਵੀ ਮੈਂ ਪਤਾ ਨਹੀਂ ਕੀ ਗੁਲਾਮ ਆ ਇਹਨਾਂ ਦੀ, ਹਨਾ, ਉਹ ਚੀਜ਼ ਨੂੰ ਤੁਸੀਂ ਨਾ ਭੁੱਲ ਕੇ ਆਪਦੀ ਜ਼ਿੰਦਗੀ, ਕਿਉਂਕਿ ਇਹ ਜੀਵਨ ਇੱਕ ਵਾਰੀ ਮਿਲਿਆ, ਦੁਬਾਰਾ ਨਹੀਂ ਮਿਲਣਾ ਹੈਗਾ। ਇਹਨੂੰ ਖੁਸ਼ੀ ਦੇ ਨਾਲ ਜਿਈਏ, ਇਹਨੂੰ ਆਪਦੇ ਇੱਕ ਬਸ ਇੰਜੋਏ ਕਰੋ, ਲਾਈਫ ਨੂੰ ਇੰਜੋਏ ਕਰੋ, ਲਾਈਫ ਨੂੰ ਜੱਬ ਨਾ ਬਣਾਓ, ਹਨਾ, ਕਿਉਂਕਿ ਦੁੱਖ ਆਇਆ ਉਹ ਵੀ ਕੱਟਣਾ ਆਪਾਂ ਨੂੰ ਹੀ ਪੈਣਾ, ਸੁੱਖ ਆਇਆ ਉਹ ਵੀ ਆਪਾਂ ਨੂੰ ਮਿਲਣਾ। ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਝਾੜੂ ਪੋਚਾ ਕਰਨਾ ਨਾ, ਤਾਂ ਝਾੜੂ ਪੋਚਾ ਕਰਨ ਵੇਲੇ ਨਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ। ਇੱਕ ਤਾਂ ਜਦੋਂ ਝਾੜੂ ਪੋਚਾ ਕਰਨਾ ਨਾ, ਥੋੜਾ ਜਿਹਾ ਸੂਰਜ ਚੜ੍ਹਨ ਤੋਂ ਪਹਿਲਾਂ ਕਰ ਲਿਆ ਕਰੋ, ਕਿਉਂਕਿ ਫਿਰ ਨਾ ਜਾਨਵਰ ਬਾਹਰ ਨਿਕਲੇ ਆਉਂਦੇ ਨੇ, ਬਹੁਤ ਜ਼ਿਆਦਾ ਆਪਣੇ ਪੈਰਾਂ ਥੱਲੇ ਆ ਕੇ ਮਰਦੇ ਆ ਨਾ। ਆਪਾਂ ਨੂੰ ਨਾ ਕਹਿੰਦੇ ਨੇ, ਹੇ ਨਰ ਅਚਨਚੇਤ ਪਾਪ ਤੋਂ ਡਰ। ਇਸ ਤਰੀਕੇ ਦੇ ਪਾਪ ਆਪਾਂ ਜਦੋਂ ਕਰ ਲੈਂਦੇ ਆ ਨਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਕਹਿੰਦੇ ਵੀ ਮੈਂ ਤਾਂ ਕੋਈ ਪਾਪ ਨਹੀਂ ਕੀਤਾ, ਵੀ ਮੈਨੂੰ ਇੰਨੇ ਦੁੱਖ ਕਿਉਂ ਆਏ ਨੇ? ਇਹ ਇਹੀ ਕਾਰਨ ਨੇ, ਹਨਾ। ਇਸੇ ਕਰਕੇ ਮੇਰੀ ਵੀਡੀਓ ਥੋੜੀ ਲੰਬੀ ਹੋ ਜਾਂਦੀ ਹੈ। ਕਈ ਭੈਣਾਂ ਮੈਨੂੰ ਕਹਿੰਦੇ ਨੇ, ਭੈਣੇ ਤੂੰ ਤਾਂ ਬਾਹਲਾ ਖਿੱਚਦੀ ਹੈ ਵੀਡੀਓ ਨੂੰ। ਵੀ ਦੇਖੋ, ਜਦੋਂ ਕੋਈ ਚੰਗੀ ਚੀਜ਼ ਆਪਾਂ ਦੱਸਦੇ ਆ ਨਾ, ਉਹ ਆਟੋਮੈਟਿਕਲੀ ਅੱਗੇ ਚਲੀ ਜਾਂਦੀ ਹੈ। ਤੁਹਾਡੀ ਮਰਜ਼ੀ ਦੇਖਣਾ ਸੁਣਨਾ ਨਾ। ਤੇ ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਨੇ ਝਾੜੂ ਲਗਾਉਣਾ ਨਾ, ਝਾੜੂ ਲਗਾਉਂਦੇ ਲਗਾਉਂਦੇ ਤੁਸੀਂ ਸਿਮਰਨ ਕਰੋ, ਬਸ ਵਾਹਿਗੁਰੂ ਦਾ ਸਿਮਰਨ ਕਰੋ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ। ਇੱਕ ਭੈਣ ਨੇ ਮੈਨੂੰ ਪੁੱਛਿਆ ਤੇ ਦੀਦੀ ਤੁਹਾਡਾ ਸਿਮਰਨ ਕਿੰਨਾ ਹੈ? ਵੀ ਘੱਟੋ ਘੱਟ ਮੈਂ ਝਾੜੂ ਪੋਚਾ ਲਗਾਉਂਦੇ, ਕੰਮ ਡੰਗਰਾਂ ਨੂੰ ਪਸ਼ੂ ਸਾਰਾ ਕੁਝ ਇਹ ਕਰਦੇ ਕਰਾਉਂਦੇ, ਮੈਂ ਘੱਟੋ ਘੱਟ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਨਾ ਵੀਹ ਪੱਚੀ ਪਾਠ ਚੌਪਈ ਸਾਹਿਬ ਜੀ ਦੇ ਕਰ ਲੈਂਦੇ ਆ ਨਾ। ਬਾਕੀ ਸ਼ਬਦ ਨੇ ਜੋ ਨਾ ਮੈਂ ਤੁਹਾਨੂੰ ਦੱਸਦੀ ਹੁੰਦੀ ਆ, ਕਰਦੇ ਰਹਿਣਾ ਹੀ ਹੈਗਾ। ਉਸ ਦਿਨ ਤੁਸੀਂ ਨੇ ਨਾ ਹਰ ਇੱਕ ਚੀਜ਼ ਨੂੰ ਨਾ ਆਪਦੇ ਉੱਪਰ ਬੋਝ ਮੰਨਣੋਂ ਹਟ ਗਏ ਨਾ, ਉਸ ਦਿਨ ਦੇਖਿਓ ਤੁਹਾਨੂੰ ਆਪਣੇ ਆਪ ਹੀ ਤੁਹਾਡੀ ਜ਼ਿੰਦਗੀ ਸੁਖਾਲੀ ਲੱਗਣ ਲੱਗ ਜਾਏਗੀ, ਆਪਣੇ ਆਪ ਹੀ ਤੁਸੀਂ ਆਪਣੇ ਪੋਜ਼ਿਟਿਵ ਸੋਚਣ ਲੱਗ ਜਾਓਗੇ। ਤੇ ਉਸ ਤੋਂ ਬਾਅਦ ਦੇਖੋ, ਪੋਚਾ ਸੌਰੀ ਝਾੜੂ ਲਗਾਉਣ ਵੇਲੇ ਤੁਸੀਂ ਨਾਲ ਨਾਲ ਇਹ ਵੀ ਸੋਚਣਾ ਕਿ ਮੈਂ ਵਾਹਿਗੁਰੂ ਜੀ ਸਾਡੇ ਘਰ ਦੀ ਜਿੰਨੀ ਵੀ ਦਲਿੱਦਰਤਾ ਹੈ, ਜਿੰਨਾ ਵੀ ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ, ਜਿੰਨਾ ਵੀ ਮਾੜੀ ਸ਼ਕਤੀਆਂ ਨੇ, ਉਹ ਸਾਡੇ ਘਰ ਦੇ ਵਿੱਚੋਂ ਚਲੀਆਂ ਜਾਣ। ਵਾਹਿਗੁਰੂ ਜੀ ਇਸ ਕੂੜੇ ਵਾਂਗੂ ਸਾਡੇ ਘਰ ਦੇ ਵਿੱਚੋਂ ਸਾਡੇ ਮਾੜੇ ਕਰਮ ਨੇ, ਸਾਡੇ ਭਾਗ ਨੇ ਜਿਹੜੇ ਮਾੜੇ, ਉਹਨਾਂ ਨੂੰ ਵੀ ਕੱਢ ਦਿਓ, ਕਿਰਪਾ ਕਰੋ ਵਾਹਿਗੁਰੂ ਜੀ। ਸਿਮਰਨ ਕਰਨਾ ਬਸ ਵਾਹਿਗੁਰੂ ਵਾਹਿਗੁਰੂ, ਅਗਰ ਤੁਹਾਨੂੰ ਕੁਝ ਹੋਰ ਨਹੀਂ ਹੁੰਦਾ ਤਾਂ ਬਸ ਵਾਹਿਗੁਰੂ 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 ਕਰਦੇ ਤੁਸੀਂ ਆਪਦਾ ਝਾੜੂ ਪੋਚਾ ਕਰਨਾ। ਤੇ ਤੁਸੀਂ ਨੇ ਨਾ ਦਿਮਾਗ ਤੇ ਟੈਨਸ਼ਨ ਨਹੀਂ ਪਾਉਣੀ, ਦਿਮਾਗ ਤੇ ਇਹ ਨਹੀਂ ਕਰਨਾ ਵੀ ਮੈਂ ਕਿਹੜਾ ਨੌਕਰਾਣੀ ਲੱਗੀ ਹਾਂ, ਮੈਂ ਕਿਹੜਾ ਇਦਾਂ ਨਹੀਂ ਕਰਨਾ ਹੈਗਾ, ਕਿਉਂਕਿ ਤੁਸੀਂ ਘਰ ਦੀ ਲక్ష్ਮੀ ਹੋ। ਆਪਦੇ ਆਪ ਨੂੰ ਸਮਝਣੇ, ਤੁਹਾਨੂੰ ਕੋਈ ਸਮਝੇ ਨਾ ਸਮਝੇ, ਕਿਉਂਕਿ ਜਿਸ ਘਰ ਦੇ ਵਿੱਚ ਔਰਤ ਦੀ ਬੇਕਦਰੀ ਹੁੰਦੀ ਹੈ ਨਾ, ਉਹ ਘਰ ਦੇ ਵਿੱਚ ਪੈਸਾ ਚਾਹੇ ਜਿੰਨਾ ਮਰਜ਼ੀ ਹੋਵੇ, ਪਰ ਉਸ ਘਰ ਦੇ ਵਿੱਚ ਖੁਸ਼ੀ ਕਦੇ ਨਹੀਂ ਆ ਸਕਦੀ। ਇਹਨੂੰ ਤੁਸੀਂ ਅਜਮਾ ਕੇ ਦੇਖ ਲਿਓ। ਪਤੀ ਪਤਨੀ ਇੱਕ ਦੂਜੇ ਦੇ ਜ਼ਰੂਰ ਸਤਿਕਾਰ ਕਰਿਆ ਕਰੋ, ਕਿਉਂਕਿ ਬੁਢਾਪੇ ਦੇ ਵਿੱਚ ਪਤੀ ਪਤਨੀ ਤੋਂ ਬਿਨਾਂ ਤੁਹਾਨੂੰ ਕੋਈ ਨਹੀਂ ਸਿਆਣਦਾ। ਜਿੰਨਾ ਮਰਜ਼ੀ ਪੁੱਤਾਂ ਦਾ ਤੁਸੀਂ ਆਪਦਾ ਕਰੀ ਚਲੋ, ਜਿੰਨਾ ਮਰਜ਼ੀ ਧਨ ਦੌਲਤ ਦਾ ਤੁਸੀਂ ਹੰਕਾਰ ਕਰੀ ਜਾਓ, ਹਨਾ। ਇੱਕ ਦੂਜੇ ਤੇ ਵਫਾਦਾਰ ਵੀ ਰਹਿਣਾ, ਇੱਕ ਦੂਜੇ ਤੋਂ ਪਿਆਰ ਵੀ ਕਰਨਾ ਤੇ ਇੱਕ ਦੂਜੇ ਤੇ ਭਰੋਸਾ ਵੀ ਕਰਨਾ। ਦੇਖੋ, ਪਤਨੀ ਅਗਰ ਪਤੀ ਨੂੰ ਕਹਦੇ ਜੀ ਤੁਸੀਂ ਥੱਕੇ ਆਏ ਹੋ, ਦਸ ਮਿੰਟ ਬੈਠੋ ਹਨਾ, ਆਪਾਂ ਗੱਲਾਂ ਕਰਦੇ ਹਾਂ ਤੇ ਮੈਂ ਤੁਹਾਡੇ ਲਈ ਚਾਹ ਪਾਣੀ ਲੈ ਕੇ ਆਉਣੀ, ਦੋ ਮਿੰਟ ਬੈਠੋ ਤੁਸੀਂ ਆਪਣੇ। ਸਾਰਾ ਦਿਨ ਆਪਾਂ ਬੱਚਿਆਂ ਤੇ ਖਿਜੇ ਰਹਿਣੇ, ਆਪਣੇ ਸੱਸ ਸਹੁਰੇ ਤੇ ਖਿਜੇ ਰਹਿਣੇ, ਆਪਣੇ ਪਰਿਵਾਰ ਕੰਮਾਂ ਤੇ ਵੀ ਮੈਂ ਕੀ ਕਰਾਂ, ਮੈਂ ਤੈਨੂੰ ਕੀ ਫੂਕਾਂ, ਮੈਂ ਤਾਂ ਨਾ ਵੀ ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ, ਮੈਂ ਵੀ ਇਹ ਚੀਜ਼ ਹੁੰਦੀ। ਚਲੋ ਠੀਕ ਹੈ, ਗੁੱਸਾ ਮੈਂ ਵੀ ਮੈਂ ਵੀ ਲੜ ਪੈਂਦੀ ਹਾਂ, ਪਰ ਵੀ ਉਹ ਥੋੜਾ ਕੁ ਚਿਰ ਹੁੰਦਾ ਨਾ, ਜ਼ਿਆਦਾ ਟਾਈਮ ਨਹੀਂ। ਤੇ ਤੁਸੀਂ ਏਦਾਂ ਕਰਿਆ ਕਰੋ ਹਨਾ। ਤੇ ਪਤੀ ਦਾ ਵੀ ਇਹ ਹੁੰਦਾ ਵੀ ਆਪਣੀ ਪਤਨੀ ਨੂੰ ਆ ਕੇ ਪੁੱਛੇ ਵੀ ਤੁਸੀਂ ਜੀ ਥੱਕ ਗਏ ਹੋਵੋਗੇ, ਸਾਰੇ ਦਿਨ ਦੇ ਘਰ ਸੰਭਾਲ ਰਹੇ ਹੋ, ਫਿਰਦੇ ਹੋ ਹਨਾ, ਵੀ ਇਹ ਛੋਟੀ ਛੋਟੀਆਂ ਗੱਲਾਂ ਨਾ ਬਹੁਤ ਖੁਸ਼ੀ ਦਿੰਦੀਆਂ ਨੇ। ਇਹਨੂੰ ਕਰਕੇ ਦੇਖਿਓ। ਇਹਨਾਂ ਚੀਜ਼ਾਂ ਤੋਂ ਨਾ ਆਪਾਂ ਪਰਾਂ ਚਲੇ ਗਏ ਹਾਂ, ਕਿਉਂਕਿ ਆਪਣੇ ਕੋਲੇ ਟਾਈਮ ਨਹੀਂ, ਘਰੇ ਆਉਣਾ ਤਾਂ ਚੱਲਦੇ ਸਾਰ ਮੋਬਾਈਲ ਤੇ ਬਸ ਇੱਕ ਦੂਜੇ ਨੂੰ ਪੁੱਛਣਾ ਹੀ ਨਹੀਂ ਵੀ ਤੂੰ ਕਿੱਥੋਂ ਆਇਆ, ਕਿੱਥੇ ਗਿਆ। ਇਸੇ ਕਰਕੇ ਪਤੀ ਬਾਹਰ ਜਾਈ ਜਾਂਦੇ ਨੇ, ਪਤਨੀਆਂ ਉਹ ਬਾਹਰ ਸਹਾਰਾ ਭਾਲੀ ਜਾਂਦੀਆਂ ਨੇ, ਬੱਚੇ ਨੇ ਉਸ ਬਾਹਰ ਸਹਾਰਾ ਭਾਲੀ ਜਾਂਦੇ ਨੇ। ਕਸੂਰ ਕਿਸੇ ਦਾ ਨਹੀਂ, ਕਲਯੁਗ ਪਹਿਲਾਂ ਵੀ ਸੀ, ਕਲਯੁਗ ਹੁਣ ਵੀ ਉਹੀ ਹੈ, ਕਸੂਰ ਆ ਆਪਣਾ। ਜਿੱਦਣ ਮੰਨ ਲਿਆ ਨਾ, ਉਦਣ ਤੁਹਾਡਾ ਘਰ ਸਵਰਗ ਬਣ ਜਾਊਗਾ। ਜਦੋਂ ਮੇਰਾ ਮੈਰਿਜ ਹੋਈ ਸੀ ਨਾ, ਸਾਡੇ ਪਾਪਾ ਮੇਰੇ ਫਾਦਰ ਇਨ ਲਾ ਦਾ ਬਹੁਤ ਹੈ ਨਾ, ਮਤਲਬ ਕਿ ਇਹਨਾਂ ਦਾ ਸੁਭਾਅ ਥੋੜਾ ਜਿਹਾ ਜਿਵੇਂ ਹੁੰਦਾ ਨਾ ਕਿ ਸਟ੍ਰਿਕਟ ਜਿਹੇ ਹੁੰਦੇ ਨੇ, ਇਹ ਆਰਮੀ ਤੋਂ ਰਿਟਾਇਰ ਨੇ ਮੇਰੇ ਫਾਦਰ ਇਨ ਲਾ, ਵੀ ਉਹ ਸਟ੍ਰਿਕਟ ਉਦਾਂ ਦਾ ਹਨਾ ਉਹ ਸੀਗਾ, ਸਾਡੇ ਸਾਰੇ ਡਰਦੇ ਹੁੰਦੇ ਸੀ। ਤੇ ਮੈਂ ਵੀ ਜਦੋਂ ਪਹਿਲਾਂ ਫੋਨ ਕਰਦੀ ਹੁੰਦੀ ਨਾ, ਮੈਂ ਵੀ ਡਰ ਜਾਂਦੀ। ਤੇ ਮੈਂ ਕਹਿੰਦੀ ਵੀ ਮੰਮਾ ਜਦੋਂ ਮੈਂ ਆ ਗਈ ਨਾ, ਪਾਪਾ ਬਦਲ ਜਾਣਗੇ। ਮੈਨੂੰ ਕਹਿੰਦੇ ਵੀ ਜੇ ਤੂੰ ਪਾਪਾ ਨੂੰ ਬਦਲਤਾ ਨਾ, ਅਸੀਂ ਤੈਨੂੰ ਮੰਨ ਜਾਂਗੇ। ਵੀ ਉਹੀ ਗੱਲ ਹੈ, ਹੁਣ ਸਾਡੇ ਪਾਪਾ ਨੂੰ ਤੁਸੀਂ ਹੈਰਾਨ ਰਹਿ ਜਾਓਗੇ ਅਗਰ ਮੈਂ ਉਹ ਚੀਜ਼ ਨੂੰ ਦੇਖੋ ਤੇ ਹੁਣ ਵਾਲਿਆਂ ਨੂੰ ਤੁਸੀਂ ਦੇਖੋ ਵੀ ਜ਼ਮੀਨ ਅਸਮਾਨ ਕੀ ਬਿਲਕੁਲ ਹੀ ਬਦਲ ਚੁੱਕੇ ਨੇ। ਇਹ ਹੁੰਦਾ ਪਿਆਰ। ਪਿਆਰ ਨਾਲ ਤੁਸੀਂ ਦੁਨੀਆ ਜਿੱਤ ਸਕਦੇ ਹੋ, ਹੰਕਾਰ ਨਾਲ ਨਹੀਂ, ਹਨਾ। ਤੇ ਦੇਖੋ, ਉਹ ਤੋਂ ਬਾਅਦ ਤੁਸੀਂ ਝਾੜੂ ਲਗਾਉਣਾ, ਇਹ ਚੀਜ਼ ਕਹਿ ਕੇ ਘਰ ਦਾ ਕੂੜਾ ਜਿਹੜਾ ਉਹ ਸਾਰਾ ਇਕੱਠਾ ਕਰਕੇ ਬਾਹਰ ਸੁੱਟ ਕੇ ਆਉਣਾ ਹੈ ਨਾ। ਇਹ ਨਹੀਂ ਹੈਗਾ ਵੀ ਇਕੱਠਾ ਕਰਕੇ ਕਿਤੇ ਰੱਖ ਲਿਆ। ਫਿਰ ਲਾਉਣਾ ਤੁਸੀਂ ਨੇ ਪੋਚਾ। ਪੋਚਾ ਲਗਾਉਣ ਵੇਲੇ ਆਪਦੇ ਪੋਚੇ ਵਾਲੇ ਪਾਣੀ ਦੇ ਵਿੱਚ ਤੁਸੀਂ ਨੇ ਇੱਕ ਚਮਚ ਨਮਕ ਦਾ ਤੇ ਕੋਸ਼ਿਸ਼ ਕਰੋ ਅੱਧਾ ਟੁਕੜਾ ਕਪੂਰ ਦਾ, ਕਪੂਰ ਲਿਆ ਕੇ ਰੱਖੋ, ਕਿਉਂਕਿ ਗਰਮੀਆਂ ਨੇ, ਨਾਲੇ ਤਾਂ ਸੱਪ, ਗੰਡੋਏ, ਡੱਡੂ, ਸਿਪਕਲੀਆਂ, ਪਤਾ ਨਹੀਂ ਕੀ ਕੁਛ ਆਪਣੇ ਘਰਾਂ ਦੇ ਵਿੱਚ ਆਉਂਦਾ ਨਾ।
ਨਾਲੇ ਤਾਂ ਇਹ ਤੁਹਾਡੇ ਘਰਾਂ ਦੇ ਵਿੱਚ ਨਹੀਂ ਆਉਣਗੇ ਮੱਛਰ, ਮੱਖੀ, ਕੀੜੇ। ਜਿਵੇਂ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਨੇ, ਇੱਕ ਰੋਪੜ ਜ਼ਿਲ੍ਹੇ ਦੇ ਵਿੱਚ ਨਾ ਬਹੁਤ ਕੀਟਾਣੂ ਆਏ ਨੇ, ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਸੀਗਾ ਕਿ ਘਰ ਦੇ ਵਿੱਚ ਨਮਕ, ਕਪੂਰ ਤੇ ਫਰਨੈਲ, ਇਹਨਾਂ ਤਿੰਨਾਂ ਦਾ ਪੋਚਾ ਲਗਾਉਣ ਲੱਗ ਜਾਓ। ਤੁਹਾਡੇ ਘਰ ਦੇ ਵਿੱਚ ਨਾ ਦੇਖਿਓ ਕਿੰਨਾ ਤੁਹਾਡੇ ਘਰ ਦਾ ਮਾਹੌਲ ਦਾ ਫਰਕ ਪਵੇਗਾ, ਨੈਗੇਟਿਵਿਟੀ ਜਾਵੇਗੀ, ਤੁਹਾਡੇ ਘਰ ਦੇ ਵਿੱਚੋਂ ਕੀਟਾਣੂ ਜਾਣਗੇ, ਤੁਹਾਡੇ ਘਰ ਦੇ ਵਿੱਚ ਲక్ష్ਮੀ ਆਊਗੀ, ਜਿਵੇਂ ਕਿ ਧਨ ਦੌਲਤ। ਕਿਉਂਕਿ ਜਿੱਥੇ ਕਹਿੰਦੇ ਘਰ ਦੇ ਵਿੱਚ ਪਿਆਰ ਇਤਫਾਕ ਹੋਊਗਾ ਨਾ, ਉੱਥੇ ਕਹਿੰਦੇ ਐਟੋਮੈਟਿਕ ਹੀ ਵਾਹਿਗੁਰੂ ਜੀ ਦਾ ਵਸੇਬਾ ਹੁੰਦਾ ਹੈਗਾ। ਇਹ ਤੁਸੀਂ ਕਰਕੇ ਦੇਖਿਓ। ਹਮੇਸ਼ਾ ਆਪਣੇ ਘਰ ਦਾ ਝਾੜੂ ਹੈ ਜਿਹੜਾ, ਉਹਨੂੰ ਸਹੀ ਜਗ੍ਹਾ ਤੇ ਰੱਖੋ, ਜਿਹੜਾ ਪੋਚਾ ਹੈ ਉਹਨੂੰ ਧੋ ਕੇ ਅਲੱਗ ਤੋਂ ਰੱਖੋ ਤੇ ਉਹਨੂੰ ਕੀਟਾਣੂ ਰਹਿਤ ਕਰਕੇ ਰੱਖੋ, ਕਿਉਂਕਿ ਕੀਟਾਣੂ ਬਹੁਤ ਜ਼ਿਆਦਾ ਹਨਾ, ਬਿਮਾਰੀਆਂ ਅੱਜ ਕੱਲ੍ਹ ਫੈਲ ਰਹੀਆਂ ਨੇ, ਹਰ ਇੱਕ ਚੀਜ਼ ਤੋਂ ਇਨਫੈਕਸ਼ਨ ਹੋ ਰਹੀ ਹੈਗੀ। ਤੇ ਝਾੜੂ ਪੋਚਾ ਕਰਦੇ, ਪ੍ਰਸਾਦਾ ਬਣਾਉਂਦੇ, ਜਦੋਂ ਵੀ ਤੁਸੀਂ ਉਹ ਕਰਨਾ ਤਾਂ ਸਿਮਰਨ ਜ਼ਰੂਰ ਕਰਨਾ। ਇੱਕ ਨਾ ਸਵੇਰੇ ਜਦੋਂ ਤੁਸੀਂ ਉੱਠਦੇ ਹੋ ਤੇ ਆਪਣੇ ਘਰ ਦੇ ਦੇਹਲੀ ਹੈ ਨਾ ਜਿਹੜੀ, ਜਾਂ ਮੇਨ ਗੇਟ ਹੈ ਨਾ, ਤੁਸੀਂ ਉਹਤੇ ਜਲ ਜ਼ਰੂਰ ਪਾ ਕੇ ਆਇਆ ਕਰੋ ਤੇ ਉੱਥੇ ਖੜ ਕੇ ਨਾ ਇਹ ਵੀ ਕਿਹਾ ਕਰੋ ਕਿ ਵਾਹਿਗੁਰੂ ਜੀ, ਇਹ ਤੇਰਾ ਦਿੱਤਾ ਹੋਇਆ, ਕਿਰਪਾ ਕਰਨੀ, ਇਸ ਘਰ ਦੇ ਵਿੱਚ ਕਲੇਸ਼, ਦਲਿੱਦਰਤਾ, ਸਾਰਾ ਕੁਝ ਵਾਹਿਗੁਰੂ ਜੀ ਤੁਸੀਂ ਕੱਢ ਦਿਓ, ਆਪਣਾ ਆਪ ਵਾਸਾ ਕਰੋ, ਤੁਸੀਂ ਆਓ ਵਾਹਿਗੁਰੂ ਜੀ ਸਾਡੇ ਘਰ ਦੇ ਵਿੱਚ, ਗੁਰਸਿੱਖਾਂ ਦਾ ਮੇਲ ਹੋਵੇ ਸਾਡੇ ਘਰ ਦੇ ਵਿੱਚ, ਉਹ ਪਿਆਰੇ ਆਉਣ ਜਿਨ੍ਹਾਂ ਦੇ ਚਰਨ ਪੈਣ ਦੇ ਨਾਲ ਘਰ ਦੇ ਵਿੱਚ ਬਰਕਤਾਂ ਆਉਣ, ਜਿੰਨੇ ਵੀ ਸਾਡੇ ਔਗਣ ਨੇ ਸਾਨੂੰ ਉਹਨਾਂ ਤੋਂ ਬਚਾ ਕੇ ਵਾਹਿਗੁਰੂ ਜੀ ਚੰਗੇ ਪਾਸੇ ਲਾ ਦਿਓ। ਜਿੱਦਣ ਤੁਸੀਂ ਮੇਰੀਆਂ ਘਰ ਦੀਆਂ ਭੈਣਾਂ ਪ੍ਰਸ਼ਾਦਾ ਬਣਾਉਂਦੇ, ਸਾਰਾ ਕੁਝ ਕਰਦੇ, ਵਾਹਿਗੁਰੂ ਦਾ ਸਿਮਰਨ ਕਰਨ ਲੱਗ ਗਈਆਂ ਨਾ, ਤਾਂ ਤੁਹਾਡੇ ਘਰ ਦੇ ਭਾਗ ਬਦਲ ਜਾਣਗੇ। ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਤੁਹਾਡੇ ਘਰ ਦੇ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਆਵੇਗੀ, ਤੁਹਾਡੇ ਘਰ ਦੇ ਵਿੱਚ ਕਦੇ ਬਿਮਾਰੀ ਨਹੀਂ ਆਵੇਗੀ, ਤੁਹਾਡੇ ਘਰ ਦੇ ਵਿੱਚ ਕਦੇ ਲੜਾਈ ਨਹੀਂ ਹੋਵੇਗੀ, ਤੁਹਾਡਾ ਪਤੀ, ਬੱਚੇ, ਸਾਰਾ ਕੁਝ ਦੇਖਿਓ ਕਿਵੇਂ ਚੱਲੂਗਾ। ਮਹੀਨਾ ਦੋ ਮਹੀਨੇ ਲਗਾਤਾਰ ਇਸ ਚੀਜ਼ ਨੂੰ ਕਰਕੇ ਦੇਖਿਓ। ਅਗਰ ਤੁਸੀਂ ਮੈਨੂੰ ਪਰਖਣਾ ਵੀ ਚਾਹੁੰਦੇ ਹੋ ਤਾਂ ਵੀ ਕਰਕੇ ਦੇਖਿਓ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਮੈਂ ਛੋਟੀ ਜਿਹੀ ਗੱਲ ਦੱਸਣੀ ਭੁੱਲ ਗਈ ਕਿ ਜਿਹੜਾ ਆਪਣੇ ਘਰ ਦਾ ਝਾੜੂ ਹੁੰਦਾ ਨਾ, ਉਹਨੂੰ ਕਦੇ ਵੀ ਖੜਾ ਨਾ ਕਰੋ, ਕਿਉਂਕਿ ਖੜਾ ਝਾੜੂ ਹਮੇਸ਼ਾ ਲੜਾਈ ਦਾ ਕਾਰਨ ਬਣਦਾ ਤੇ ਬਿਮਾਰੀ ਦਾ ਕਾਰਨ ਬਣਦਾ।